ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਅਸੀਂ ਬਹੁਤ ਹੀ ਸੋਹਣਾ ਛਿੰਦੀ ਬੂਟੀ ਦਾ ਸੂਟ ਦਿਖਾਉਂਦੇ ਹਾਂ। ਦੇਖੋ, ਇਹ ਸੂਟ ਕੱਚੀ ਛਿੰਦੀ ਤੇ ਪੱਕੀ ਛਿੰਦੀ ਦੋਨਾਂ ਦਾ ਨਾਲ ਤਿਆਰ ਕੀਤਾ। ਦੇਖੋ, ਇਹ ਕੱਚੀ ਛਿੰਦੀ ਹੈ ਤੇ ਵਿੱਚ ਆਪਾਂ ਇਹ ਦੂਜਾ ਟਾਂਕਾ ਲਾਇਆ ਤੇ ਇਹ ਪੱਕੀ ਛਿੰਦੀ ਹੈ। ਤੇ ਘੇਰੇ ਦਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ ਘੇਰੇ ਦਾ। ਦੇਖੋ, ਇੱਧਰ ਇੰਨੀ ਛਪਾਈ ਕੀਤੀ ਹੋਈ ਹੈ ਘੇਰੇ ਘੇਰੇ ਤੇ ਤਾਂ, ਤੇ ਉੱਪਰ ਹਜੇ ਛਪਾਈ ਕਰਨੀ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਊਗਾ। ਕਿਸੇ ਵੀ ਭੈਣ ਨੇ ਸੂਟ ਤਿਆਰ ਕਰਵਾਉਣਾ ਛਿੰਦੀ ਬੂਟੀ ਦਾ ਤਾਂ ਸਾਨੂੰ ਆਰਡਰ ਦੇ ਸਕਦੀ ਹੈ। ਤੇ ਇਹ ਕਾਟਨ ਦਾ ਸੂਟ ਹੈ ਤੇ ਮੂੰਗੀਆ ਕਲਰ ਹੈ ਇਹਦਾ, ਇਸ ਤਰ੍ਹਾਂ ਦਾ ਕਲਰ ਹੈ, ਬਸ ਆਹੀ ਸੇਮ ਹੀ ਕਲਰ ਹੈ। ਤੇ ਇਹ 'ਤੇ ਆਪਾਂ ਜਿਹੜੇ ਇਹ 'ਤੇ ਆਪਾਂ ਇਹ ਬੂਟੀਆਂ ਪਾ ਲਈਆਂ ਦੇਖੋ। ਤੇ ਕਿਸੇ ਵੀ ਭੈਣ ਨੇ ਆਰਡਰ ਦੇਣਾ ਹੋਵੇ ਤਾਂ ਆਪਾਂ ਨੂੰ WhatsApp 'ਤੇ ਆਰਡਰ ਦੇ ਸਕਦੀ ਹੈ। ਛਿੰਦੀ ਬੂਟੀ ਦਾ ਕੋਈ ਵੀ ਡਿਜ਼ਾਈਨ ਆਪਦੇ ਕੋਲੋਂ ਭੇਜ ਕੇ ਡਿਜ਼ਾਈਨ ਤੇ ਕਰਵਾ ਸਕਦੀ ਹੈ ਤਿਆਰ। ਨੈਕ ਦਾ ਡਿਜ਼ਾਈਨ ਵੀ ਤਿਆਰ ਕਰਵਾ ਸਕਦੀ ਹੈ ਤੇ ਘੇਰੇ ਦਾ ਵੀ। ਤੇ ਇਹ ਆਪਾਂ ਅੱਗੇ ਛਪਾਈ ਕਰਨੀ ਹੈ ਤੇ ਜਦੋਂ ਇਹ ਬਣ ਗਿਆ, ਤਿਆਰ ਹੋ ਗਿਆ, ਫਿਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਤੁਸੀਂ ਸਾਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਜੇ ਇਸੇ ਡਿਜ਼ਾਈਨ ਦਾ ਆਰਡਰ ਦੇਣਾ ਤਾਂ ਤੁਸੀਂ ਇਸੇ ਦਾ ਦੇ ਸਕਦੇ ਆ। ਪੂਰਾ ਸੂਟ ਵੀ ਵੇਖਿਓ। ਤੇ ਹੁਣ ਤੁਹਾਨੂੰ ਇਹ ਦਿਖਾਉਂਦੇ ਜਿਹੜੀਆਂ ਆਪਾਂ ਇਹ 'ਚ ਗੁੱਟੀਆਂ ਇਸਤੇਮਾਲ ਕੀਤੀਆਂ। ਦੇਖੋ, ਆਪਾਂ ਦੋ ਹੀ ਕਲਰ ਪਾਏ ਆ ਇਹਦੇ ਵਿੱਚ, ਵਾਈਟ ਤੇ ਪਿੰਕ ਕਲਰ ਪਾਇਆ ਦੋਨੋਂ। ਤੇ ਤੁਸੀਂ ਹੋਰ ਡਿਜ਼ਾਈਨ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ ਛਿੰਦੀ ਬੂਟੀ ਦਾ, ਸਾਨੂੰ ਉਹੀ ਆਰਡਰ ਕਰ ਸਕਦੇ ਹੋ। ਦੇਖੋ, ਇਹ ਆਪਾਂ ਇਹਦੇ ਵਿੱਚ ਇਹਦੇ ਨਾਲ ਆਪਾਂ ਇਹ ਕਢਾਈ ਕੀਤੀ ਹੈ ਤੇ ਤੁਸੀਂ ਰੀਲਾਂ ਨਾਲ ਕਢਾਈ ਵੀ ਕਰਵਾ ਸਕਦੇ ਹੋ ਸਾਥੋਂ। ਤੇ ਜਿਹੜਾ ਹੋਰ ਡਿਜ਼ਾਈਨ ਹੈ ਵੀ ਨੀਡਲ ਵਰਕ ਦੇ, ਉਹ ਵੀ ਤੁਸੀਂ ਸਾਥੋਂ ਕਰਵਾ ਸਕਦੇ ਹੋ ਤੇ ਸਾਨੂੰ ਆਰਡਰ ਦੇ ਸਕਦੇ ਹੋ। ਪੇਂਟ ਦੇ ਸੂਟਾਂ ਦੇ ਤੇ ਛਿੰਦੀ ਬੂਟੀ ਦੇ, ਨੀਡਲ ਵਰਕ ਦੇ, ਮਸ਼ੀਨ ਵਰਕ ਦੇ, ਕੋਈ ਵੀ ਤੁਸੀਂ ਸਾਥੋਂ ਤਿਆਰ ਕਰਵਾਉਣਾ ਹੋਵੇ ਸੂਟ ਕਰਵਾ ਸਕਦੇ ਹੋ। ਤੀਆਂ ਵਾਸਤੇ ਵੀ ਕਰਵਾ ਸਕਦੇ ਹੋ ਤੇ ਰੱਖੜੀ ਵਾਸਤੇ ਵੀ ਆਰਡਰ ਦੇ ਸਕਦੇ ਹੋ ਸਾਨੂੰ ਸੂਟਾਂ ਦੇ। ਤੇ ਕਿਹੋ ਜਿਹਾ ਵੀ ਡਿਜ਼ਾਈਨ ਹੋਵੇ ਘੇਰੇ ਦਾ, ਨੈਕ ਦਾ, ਤੇ ਇਹ ਆਪਾਂ ਘੇਰੇ ਤੇ ਬਾਹਾਂ ਤੇ ਪਾਉਣਾ, ਤੇ ਤੁਸੀਂ ਸਲਵਾਰ ਦੇ ਪੌਂਚਿਆਂ ਤੇ ਵੀ ਡਿਜ਼ਾਈਨ ਸਾਤੋਂ ਕਰਵਾ ਸਕਦੇ ਹੋ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਜੇ ਤੁਸੀਂ ਇਹ ਕੱਚੀ ਛਿੰਦੀ ਨਹੀਂ ਕਰਵਾਉਣੀ, ਹੋਰ ਪੱਤੀ ਹੋਰ ਕਢਾਈ ਦੀ ਕਰਵਾਉਣੀ ਹੈ, ਸਾਥੋਂ ਉਹ ਵੀ ਕਰਵਾ ਸਕਦੇ ਹੋ। ਅਸੀਂ ਤਾਂ ਕੱਚੀ ਛਿੰਦੀ ਦੀ ਕੀਤੀ ਹੈ ਤੇ ਪੱਕੀ ਛਿੰਦੀ ਤੇ ਕੱਚੀ ਛਿੰਦੀ ਦੋਨੇ ਆਪਾਂ ਡਿਜ਼ਾਈਨ ਬਣਾਇਆ। ਦੇਖੋ, ਨੇੜੇ ਤੋਂ ਵੇਖ ਸਕਦੇ ਹੋ ਤੁਸੀਂ। ਤੇ ਸਾਨੂੰ ਜ਼ਰੂਰ ਤੁਸੀਂ ਆਰਡਰ ਕਰਨਾ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਸਾਡਾ ਡਿਜ਼ਾਈਨ ਕਿਹੋ ਜਿਹਾ ਲੱਗਿਆ ਤੇ ਸਾਨੂੰ ਆਰਡਰ ਜ਼ਰੂਰ ਕਰਿਓ। ਤੇ ਆਪਦੀ ਮਨਪਸੰਦ ਦਾ ਕੋਈ ਵੀ ਡਿਜ਼ਾਈਨ ਤੁਸੀਂ ਸਾਥੋਂ ਤਿਆਰ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।